ਸਾਰੇ ਸਿੱਖਿਆਰਥੀਆਂ ਨੂੰ ਮੋਹ ਭਿੱਜੀ ਸਤਿ ਸ੍ਰੀ ਅਕਾਲ। ਐਮ ਏ ਸਮੈਸਟਰ ਫਸਟ ਦੇ ਆਨਲਾਈਨ ਫਾਰਮ ਭਰਨੇ ਸ਼ੁਰੂ ਹੋ ਚੁੱਕੇ ਹੈ। ਗਿਆਰਾਂ ਸਤੰਬਰ ਦੋ ਹਜ਼ਾਰ ਚੌਵੀ ਲਾਸਟ ਤਾਰੀਖ ਹੈਗੀ ਹੈ, ਉਸ ਤੋਂ ਪਹਿਲਾਂ ਪਹਿਲਾਂ ਫਾਰਮ ਭਰ ਦਿਓ। ਹੁਣ ਖਾਸ ਸੂਚਨਾ ਉਹਨਾਂ ਵਿਦਿਆਰਥਣਾਂ ਲਈ ਜੋ ਸਰਕਾਰੀ ਕੰਨਿਆ ਕਾਲਜ ਸਾਦੁਲ ਸ਼ਹਿਰ ਤੋਂ ਐਮਏ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਐਮਏ ਦੀ ਤਿਆਰੀ ਬਹੁਤ ਹੀ ਵਧੀਆ ਤਰੀਕੇ ਨਾਲ ਕਰਾਈ ਜਾਵੇਗੀ। ਉਸ ਦੇ ਨਾਲ ਨਾਲ ਜਿਹੜੀ ਵਿਦਿਆਰਥਣ ਨੈਟ ਪ੍ਰੀਖਿਆ ਦੀ ਤਿਆਰੀ ਕਰਨਾ ਚਾਹੁੰਦੀ ਹੈ, ਤਾਂ ਉਸ ਲਈ ਨੈਟ ਦੀ ਤਿਆਰੀ ਹੈ, ਨੈਟ ਦੀ ਗਾਈਡੈਂਸ ਹੈ, ਉਹ ਬਿਲਕੁਲ ਫ੍ਰੀ ਦਿੱਤੀ ਜਾਵੇਗੀ। ਐਮਏ ਦੇ ਨਾਲ ਨਾਲ ਨੈਟ ਵੀ ਉਸ ਦਾ ਕਲੀਅਰ ਕਰਾ ਦਿੱਤਾ ਜਾਵੇਗਾ, ਜੋ ਨੈਟ ਦੀ ਤਿਆਰੀ ਕਰਾਉਣਾ ਚਾਹੁੰਦਾ ਹੈ। ਜੋ ਇਕੱਲਾ ਐਮਏ ਕਰਨਾ ਚਾਹੁੰਦਾ ਹੈ, ਜੀ ਆਇਆਂ ਨੂੰ, ਤੁਸੀਂ ਆਓ, ਸਰਕਾਰੀ ਕੰਨਿਆ ਕਾਲਜ ਸਾਦੁਲ ਸ਼ਹਿਰ 'ਚ ਦਾਖਲਾ ਕਰਾਓ ਔਰ ਵਧੀਆ ਤਰੀਕੇ ਨਾਲ ਤਿਆਰੀ ਕਰੋ। ਅਗਲੀ ਗੱਲ, ਇਸ ਵਾਰ ਸਮੈਸਟਰ ਪ੍ਰਣਾਲੀ ਲਾਗੂ ਕੀਤੀ ਗਈ ਹੈ, ਤਾਂ ਸਮੈਸਟਰ ਪ੍ਰਣਾਲੀ ਦੇ ਅੰਦਰ ਜਿਹੜਾ ਮੁਲਾਂਕਣ ਹੈਗਾ ਸੌ ਨੰਬਰ ਦਾ ਹਰ ਪੇਪਰ ਦੇ ਅੰਦਰ, ਉਹਦੇ ਵਿੱਚ ਪੱਚੀ ਨੰਬਰ ਇੰਟਰਨਲ ਦੇ ਹੈ, ਪਚੱਤਰ ਨੰਬਰ ਐਕਸਟਰਨਲ ਦੇ ਹੈ। ਸਮੈਸਟਰ ਦੇ ਅੰਦਰ ਜਦੋਂ ਛੇ ਮਹੀਨੇ ਪੂਰੇ ਹੋ ਜਾਣਗੇ, ਉਸ ਤੋਂ ਬਾਅਦ ਪੇਪਰ ਲਿੱਤੇ ਜਾਣਗੇ ਤੇ ਪ੍ਰੀਵੀਅਸ ਦੇ ਅੰਦਰ ਚਾਰ ਪੇਪਰ ਹੈਗੇ ਆ, ਇੱਕ ਫਾਊਂਡੇਸ਼ਨ ਦਾ ਵੀ ਹੈਗਾ, ਤੇ ਉਹਨਾਂ ਵਿੱਚ ਇਸ ਦੇ ਬਾਰੇ ਇੱਕ ਵੱਖ ਵੱਖਰੇ ਤੌਰ ਤੇ ਵੱਡੀ ਵੀਡੀਓ ਆਪਾਂ ਬਣਾ ਦਾਂਗੇ, ਉਹ ਤੁਸੀਂ ਵੇਖ ਸਕਦੇ ਹੋ। ਤੇ ਇਸ ਵਿੱਚ ਜਿਹੜਾ ਵੀ ਪੇਪਰ ਹੋਵੇਗਾ ਪਚੱਤਰ ਨੰਬਰ ਤੇ ਹੋਵੇਗਾ ਔਰ ਪੱਚੀ ਨੰਬਰ ਜਿਹੜੇ ਰੈਗੂਲਰ ਵਿਦਿਆਰਥੀ ਹੈ ਉਹਨਾਂ ਨੂੰ ਕਾਲਜ ਪੱਧਰ ਦੇ ਉੱਤੇ ਉਹਨਾਂ ਦੀ ਪਰਫਾਰਮੈਂਸ ਦੇ ਆਧਾਰ ਤੇ ਦਿੱਤੇ ਜਾਣਗੇ। ਤਾਂ ਇੱਕ ਨਵੀਂ ਸ਼ੁਰੂਆਤ ਕੀਤੀ ਹੈ ਜਿਹੜੇ ਕਿ ਵਿਦਿਆਰਥੀਆਂ ਲਈ ਕਾਫੀ ਲਾਹੇਵੰਦ ਰਹੇਗੀ। ਤਾਂ ਰੈਗੂਲਰ ਜਿਹੜੇ ਐਡਮਿਸ਼ਨ ਲੈਣਗੇ ਉਹਨਾਂ ਲਈ ਕਾਫੀ ਲਾਹੇਵੰਦ ਰਹੇਗਾ, ਕਿਉਂਕਿ ਇਸ ਵਾਰ ਪੱਚੀ ਪਰਸੈਂਟ ਨੰਬਰ ਜੋ ਹੈ ਹਰ ਪੇਪਰ ਚੋਂ, ਜਾਂ ਟੋਟਲ ਕਹਿ ਲਈਏ ਪੱਚੀ ਪਰਸੈਂਟ ਨੰਬਰ ਹੈ ਇੰਟਰਨਲ ਦੇ ਹੋਣਗੇ, ਅੰਦਰੂਨੀ ਮੁਲਾਂਕਣ ਦੇ ਹੋਣਗੇ। ਤਾਂ ਜਿਹੜੇ ਵਿਦਿਆਰਥੀ ਵਧੀਆ ਤਰੀਕੇ ਨਾਲ ਤਿਆਰੀ ਕਰਨਗੇ ਉਹਨਾਂ ਦੇ ਵਧੀਆ ਨੰਬਰ ਆਣਗੇ। ਇਸ ਗੱਲ ਦਾ ਖਾਸ ਧਿਆਨ ਰੱਖਿਆ ਜਾਵੇ ਔਰ ਸਾਡੀ ਪੂਰੀ ਕੋਸ਼ਿਸ਼ ਰਹੇਗੀ ਕਿ ਐਮਏ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰੀ ਕਰਾਈ ਜਾਵੇ। ਉਹਦੇ ਨਾਲ ਨਾਲ ਅਗਰ ਕੋਈ ਵਿਦਿਆਰਥੀ ਨੈਟ ਵੀ ਕਰਨਾ ਚਾਹੁੰਦਾ ਹੈ ਤਾਂ ਉਸ ਦੀ ਵੀ ਤਿਆਰੀ ਕਰਵਾਈ ਜਾਵੇਗੀ। ਤਾਂ ਇਹ ਵੀਡੀਓ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਨੀ ਹੈ ਤਾਂ ਕਿ ਹਰ ਇੱਕ ਵਿਦਿਆਰਥੀ ਹੈ ਉਹ ਲਾਹੇਵੰਦ ਹੋ ਸਕੇ। ਧੰਨਵਾਦ।